ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅਠਾਈ, ਉਨੱਤੀ, ਤੀਹ ਅਤੇ ਇਕੱਤੀ ਅਗਸਤ, ਯਾਨੀ ਕਿ ਅਗਸਤ ਦੇ ਹੁਣ ਜਿਹੜੇ ਚਾਰ ਕੁ ਦਿਨ ਰਹਿ ਰਹੇ, ਇਹਨਾਂ ਵਿੱਚ ਮੌਸਮ ਦੇ ਕੀ ਹਾਲਾਤ ਹੋਣਗੇ, ਕਿਹੜੇ ਦਿਨ ਮੀਂਹ ਹੈ, ਕਿਉਂਕਿ ਲਗਾਤਾਰ ਪੰਜਾਬ ਦੇ ਉੱਪਰ ਮੀਂਹਾਂ ਦਾ ਖਤਰਾ ਵਧਿਆ ਹੋਇਆ ਜੀ। ਪੌਂਗ ਡੈਮ ਦੀ ਗੱਲ ਕਰ ਲਈਏ, ਰਣਜੀਤ ਸਾਗਰ ਡੈਮ ਦੀ ਗੱਲ ਕਰ ਲਈਏ ਜਾਂ ਫਿਰ ਭਾਖੜਾ ਡੈਮ ਦੀ ਗੱਲ ਕਰ ਲਈਏ, ਖਤਰੇ ਦੇ ਨਿਸ਼ਾਨ ਦੇ ਨੇੜੇ ਤੇੜੇ ਹੀ ਕੰਮ ਚੱਲ ਰਿਹਾ। ਰਣਜੀਤ ਸਾਗਰ ਡੈਮ ਵਿੱਚ ਤਾਂ ਪਾਣੀ ਉੱਪਰ ਜਾ ਚੁੱਕਿਆ ਜੀ। ਮਾਧੋਪੁਰ ਡੈਮ ਦੇ ਦੋ ਫਲੱਡ ਗੇਟ ਟੁੱਟੇ ਨੇ, ਕਈ ਚਾਰ ਦੱਸ ਰਹੇ ਨੇ, ਕਈ ਦੋ ਦੱਸ ਰਹੇ ਨੇ। ਅਜੇ ਕਲੀਅਰ ਪ੍ਰਸ਼ਾਸਨ ਵੱਲੋਂ ਵੀ ਕੋਈ ਵੱਡੀ ਖਬਰ ਨਹੀਂ ਆਈ, ਕਿਉਂਕਿ ਮਾਹੌਲ ਤਣਾਅਪੂਰਨ ਬਣਿਆ ਹੋਇਆ ਜੀ। ਫਿਲਹਾਲ ਬੱਦਲਵਾਈ ਦਾ ਮਾਹੌਲ ਹੈ ਅਤੇ ਪੰਜਾਬ ਦੇ ਵਿੱਚ ਅੱਜ ਤੋਂ ਲੈ ਕੇ ਇਕੱਤੀ ਅਗਸਤ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਗੱਲ ਕਰਦੇ ਹਾਂ ਮੌਸਮ ਦੇ ਹਾਲਾਤਾਂ ਦੀ। ਸਤਾਈ ਅਗਸਤ ਦੀ ਤਰ੍ਹਾਂ ਅਠਾਈ ਅਗਸਤ ਨੂੰ ਵੀ ਮੌਸਮ ਜ਼ਿਆਦਾਤਰ ਠੀਕ ਹੀ ਹੈ ਜੀ। ਹਲਕੀ ਦਰਮਿਆਨੀ ਬੱਦਲਵਾਈ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਬੂੰਦਾਬਾਂਦੀ ਦੇ ਹਾਲਾਤ ਬਣ ਸਕਦੇ ਨੇ, ਜਿਸ ਦੇ ਕਾਰਨ ਉਮੀਦ ਇਹ ਜਾਗ ਰਹੀ ਹੈ ਕਿ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਕੁਛ ਕੁ ਹੱਦ ਤੱਕ ਆਪਾਂ ਨੂੰ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਗਰ ਗੱਲ ਕਰੀ ਜਾਵੇ ਤਾਂ ਹਾਲਾਤ ਕੋਈ ਵੱਡੇ ਫਿਲਹਾਲ ਨਹੀਂ ਨੇ, ਜਿਸ ਦੇ ਕਾਰਨ ਆਪਾਂ ਨੂੰ ਅਗਰ ਲੱਗ ਸਕੇ ਕਿ ਪੰਜਾਬ ਦੇ ਵਿੱਚ ਕੋਈ ਹਾਲਾਤ ਅਜਿਹੇ ਹਨ। ਫਿਲਹਾਲ ਮੌਸਮ ਤੁਸੀਂ ਦੇਖੋ, ਪੂਰੇ ਪੰਜਾਬ ਦੇ ਬਾਕੀ ਹਿੱਸਿਆਂ ਦੇ ਵਿੱਚ ਅਗਰ ਗੱਲ ਕਰੀ ਜਾਵੇ ਤਾਂ ਉਮੀਦ ਇਹੀ ਜਾਗ ਰਹੀ ਹੈ ਕਿ ਹਾਲਾਤ ਅੰਡਰ ਕੰਟਰੋਲ ਨੇ, ਕੋਈ ਵੱਡੀ ਕਾਰਵਾਈ ਨਹੀਂ ਹੈ, ਜਿਸ ਦੇ ਕਾਰਨ ਮੀਂਹ ਦੀ ਉਮੀਦ ਪੰਜਾਬ ਦੇ ਵਿੱਚ ਅਠਾਈ ਅਗਸਤ ਨੂੰ ਨਾ ਮਾਤਰ ਦੇ ਬਰਾਬਰ ਹੈ, ਜੋ ਕਿ ਚੰਗੀ ਗੱਲ ਵੀ ਹੈ ਕਿ ਹਾਲਾਤ ਕਿਤੇ ਨਾ ਕਿਤੇ ਕੰਟਰੋਲ ਵਿੱਚ ਰਹਿਣ ਤਾਂ ਪੰਜਾਬ ਦੇ ਵਿੱਚ ਨੁਕਸਾਨ ਘੱਟ ਤੋਂ ਘੱਟ ਦੇਖਣ ਨੂੰ ਮਿਲੇਗਾ। ਆਉਂਦੇ ਦਿਨਾਂ ਦੀ ਅਗਰ ਗੱਲ ਕਰੀਏ, ਤੁਸੀਂ ਦੇਖੋ ਕਿ ਉਨੱਤੀ ਤੇ ਤੀਹ ਅਗਸਤ ਨੂੰ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਹਦੇ ਸਿੱਟੇ ਵਜੋਂ ਤੁਸੀਂ ਦੇਖ ਸਕਦੇ ਹੋ ਕਿ ਉੱਤਰ ਪੂਰਬੀ ਇਲਾਕੇ ਜਿਹੜੇ ਨੇ, ਚਾਹੇ ਮਾਝੇ ਦਾ ਇਲਾਕਾ ਕਰ ਲਈਏ, ਦੁਆਬੇ ਦਾ ਇਲਾਕਾ ਗੱਲ ਕਰ ਲਈਏ, ਭਾਰੀ ਮੀਂਹ ਹੈ ਜੀ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ ਅਤੇ ਮੋਹਾਲੀ ਵਿੱਚ ਮੀਂਹ ਦੇਖਣ ਨੂੰ ਮਿਲੇਗਾ। ਥੋੜ੍ਹਾ ਬਹੁਤਾ ਸਾਨੂੰ ਅੰਦਾਜ਼ਾ ਹੈ ਕਿ ਤਰਨਤਾਰਨ ਵਿੱਚ ਵੀ, ਮੋਗੇ ਦਾ ਕੁਛ ਇਲਾਕਾ, ਲੁਧਿਆਣੇ ਦਾ ਕੁਛ ਇਲਾਕਾ, ਫਤਿਹਗੜ੍ਹ ਸਾਹਿਬ ਅਤੇ ਪਟਿਆਲੇ ਦੇ ਕੁਛ ਇਲਾਕਿਆਂ ਵਿੱਚ ਵੀ ਮੀਂਹ ਦੇ ਹਾਲਾਤ ਮੈਨੂੰ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਜਿਸ ਤਰੀਕੇ ਦੀ ਉਮੀਦ ਹੈ ਕਿ ਇਹਨਾਂ ਇਲਾਕੇ ਵਿੱਚ ਬਰਸਾਤ ਕੁਛ ਨਾ ਕੁਛ ਹੱਦ ਤੱਕ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਤਰੀਕੇ ਨਾਲ ਮੀਂਹ ਇਹਨਾਂ ਇਲਾਕਿਆਂ ਵਿੱਚ ਹੋ ਸਕਦਾ। ਅਤੇ ਬਾਕੀ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ, ਮੋਗਾ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ, ਇਹਨਾਂ ਵਿੱਚ ਦਰਮਿਆਨਾ ਮੀਂਹ ਦੇਖਣ ਨੂੰ ਮਿਲੇਗਾ। ਬਾਕੀ ਤੀਹ ਅਗਸਤ ਦੀ ਗੱਲ ਕਰੀਏ ਤਾਂ ਸੇਮ ਮਾਝੇ ਦੁਆਬੇ ਵਿੱਚ ਮੀਂਹ ਹੈ ਜੀ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਰੂਪਨਗਰ ਅਤੇ ਮੋਹਾਲੀ ਵਿੱਚ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਸਿੱਟੇ ਵਜੋਂ ਕੋ ਹਲਕਾ ਦਰਮਿਆਨਾ ਬਰਸਾਤ ਦਾ ਹਾਲਾਤ ਸਾਨੂੰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਤੇ ਬਾਕੀ ਤੁਸੀਂ ਬਾਕੀ ਜਿੰਨਾ ਵੀ ਹਿੱਸਾ ਜੀ, ਖਾਸ ਤੌਰ 'ਤੇ ਸੈਂਟਰਲ ਪੰਜਾਬ ਦਾ ਗੱਲ ਕਰ ਲਈਏ, ਮਾਲਵੇ ਦਾ ਗੱਲ ਕਰ ਲਈਏ, ਇਹਨਾਂ ਵਿੱਚ ਕੋਈ ਤਗੜੀ ਕਾਰਵਾਈ ਫਿਲਹਾਲ ਹੁੰਦੀ ਮੀਂਹ ਦੀ ਦਿਖਾਈ ਸਾਨੂੰ ਨਹੀਂ ਦੇ ਰਹੀ।
ਇਸ ਤੋਂ ਬਾਅਦ ਇਕੱਤੀ ਅਗਸਤ ਲਾਸਟ ਦਿਨ ਇਸ ਮਹੀਨੇ ਦਾ, ਤੁਸੀਂ ਦੇਖ ਰਹੇ ਹੋ ਤਗੜੀ ਕਾਰਵਾਈ ਫੇਰ ਤੋਂ ਪੰਜਾਬ ਦੇ ਉੱਤਰ ਪੂਰਬੀ, ਪੱਛਮੀ ਤੋਂ ਪੂਰਬੀ ਇਲਾਕੇ ਦੇ ਵਿੱਚ ਦਿਖਾਈ ਦੇ ਰਹੀ ਹੈ, ਜਿਹਦੇ ਸਿੱਟੇ ਵਜੋਂ ਤੁਹਾਨੂੰ ਦੇਖਣ ਨੂੰ ਮਿਲੇਗਾ ਜੀ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਤੇ ਮੋਹਾਲੀ ਦੇ ਇਲਾਕਿਆਂ ਦੇ ਵਿੱਚ ਠੀਕ ਠਾਕ ਬਰਸਾਤ ਹੋਣ ਦੇ ਚਾਂਸ ਨੇ। ਵਧੀਆ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਹਾਲਾਤ ਮੀਂਹ ਦੇ ਹੀ ਬਣਦੇ ਦਿਖਾਈ ਦੇਣਗੇ ਇਹਦੇ ਵਿੱਚ, ਜਿਹਦੇ ਸਿੱਟੇ ਵਜੋਂ ਅਪਡੇਟ ਇਹ ਹੈ ਕਿ ਹਾਲਾਤ ਜਿਹੜੇ ਨੇ ਉਹ ਕੋਈ ਬਹੁਤ ਖਰਾਬ ਵੀ ਨਹੀਂ ਕਹਿ ਸਕਦੇ ਆਪਾਂ ਕਿ ਬਹੁਤ ਖਰਾਬ ਹੈ, ਠੀਕ ਠਾਕ ਹਾਲਾਤ ਰਹਿਣਗੇ। ਬੱਦਲਵਾਈ ਦੇ ਨਾਲ ਗਰਜ ਚਮਕ ਤੇ ਪੱਚੀ ਤੋਂ ਪੰਜਾਹ ਪਰਸੈਂਟ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਪੂਰੇ ਪੰਜਾਬ ਦੇ ਵਿੱਚ ਪੱਚੀ ਕੁ ਤੋਂ ਲੈ ਕੇ ਪੰਜਾਹ ਪਰਸੈਂਟ ਦੀ ਉਮੀਦ ਦੇਖਣ ਨੂੰ ਮਿਲੇਗੀ ਤੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਇਹਨਾਂ ਵਿੱਚ ਪਝੱਤਰ ਪਰਸੈਂਟ ਤੋਂ ਲੈ ਕੇ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ ਮੀਂਹ ਦੀ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਅਰਦਾਸ ਕਰੋ ਰੱਬ ਦੇ ਅੱਗੇ ਕਿ ਪੰਜਾਬ ਦੇ ਉੱਪਰ ਕੋਈ ਮਾੜੀ ਘੜੀ ਨਾ ਆਵੇ, ਕੋਈ ਮਾੜੇ ਹਾਲਾਤ ਨਾ ਬਣਨ। ਤੇ ਬਾਕੀ ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਅਗਰ ਸਾਂਝੀ ਕਰਨ ਦੀ ਜ਼ਰੂਰਤ ਹੋਈ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ ਤੁਹਾਡੇ ਕੋਲੋਂ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਜਲਦ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।